ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਕੱਲ ਆਪਾਂ ਕਣਕ ਝਾਰੀ ਸੀ, ਅੱਜ ਆਪਾਂ ਧੋਣ ਆਂਗੇ। ਅੱਜ ਲਾਈਟ ਰਹੇਗੀ, ਮੈਂ ਕਿਹਾ ਚੱਲ ਆਪਾਂ ਧੋ ਲਾਣੇ ਆਂਗੇ। ਇੱਕ ਗੱਟਾ ਸੀਗਾ, ਵੱਡਾ ਸੀ ਗੱਟਾ ਜਿਹੜਾ, ਉਹ ਉਹਨਾਂ ਦੀ ਪਈ ਆ। ਆਹ ਆਪਣੀ ਆ ਜਿਹੜੀ ਆਪਾਂ ਧੋ ਲਾਣੇ ਆ, ਉਹ ਆਪਦੀ ਆਪੇ ਧੋ ਲਾਣੀ ਆ। ਤੇ ਇੱਕ ਗੱਟਾ ਮੈਂ ਤਿੰਨ ਟੱਬਾਂ 'ਚ ਪਾ ਲਿਆ। ਤੇ ਇਹਦੇ ਜਿਹੜੇ ਡਲੀਆਂ ਆਈਆਂ ਸੀਗੀਆਂ, ਉਹ ਨਾ ਪਾਣੀ 'ਚ ਖੁਰ ਜਾਣਗੀਆਂ, ਇਹਦਾ ਦਾਣਾ ਪੈ ਜਾਊਗਾ। ਆਪਣੀਆਂ ਝੋਟੀਆਂ ਸੂਣ ਵਾਲੀਆਂ ਦਾ ਆਪਾਂ ਲੇਤੀ ਡਲਾ ਲਿਆਵਾਂਗੇ ਦਾਣਾ। ਤੇ ਮਸ਼ੀਨ 'ਚੋਂ ਕਣਕ ਨਿਕਲੀ ਆ ਜਿਹੜੀ, ਵਾਧੂ ਕੰਮ ਵਧਿਆ ਹੋਇਆ ਜਿਹੜਾ ਅੱਗੇ ਗਰੀਬ ਚੁਗਲਾ ਨੇ, ਹੁਣ ਵੀ ਚੁ ਚੁਗੇ ਹੀ ਨਹੀਂ ਹੈਗਾ ਪਤਾ ਨਹੀਂ ਕਿਸੇ ਨੇ। ਕਈ ਦਿਨ ਕਣਕ ਵਧੀ ਰਹੀ ਹੈਗੀ। ਟੋਕਰਾ ਮੇਰਾ ਦੂਰ ਹੋ ਗਿਆ ਹਨਾ। ਤੇ ਮੈਂ ਭਿਉਂ ਕੇ ਰੱਖਤੀ, ਫਿਰ ਡਲੀਆਂ ਨਾ ਖੁਰ ਜਾਂਦੀਆਂ ਨੇ। ਇੱਟਾਂ ਮੈਂ ਧਰੀਆਂ ਨੇ ਉੱਤੇ, ਝਾਰਨਾ ਧਰੂ। ਆਹ ਤੁਸਕ ਮੈਂ ਲਿਆਈਆਂ, ਇਹਦੇ ਨਾਲ ਐ ਪਾਉ ਝਾਰਨੇ 'ਚ, ਫਿਰ ਆਪਾਂ ਪਾਈਪ ਨਾਲ ਐ ਝਾਰਨੇ 'ਚ ਉਹ ਕਰਾਂਗੇ। ਤੇ ਜਿਹੜੀਆਂ ਡਲੀਆਂ ਨੇ ਉਹ ਟੱਬਾਂ 'ਚ ਖੁਰ ਜਾਣਗੀਆਂ। ਉਧਰੋਂ ਆਪਾਂ ਪਾਣੀ ਵਧਾ ਲੈਣੇ ਆ, ਕਿਉਂਕਿ ਪਾਣੀ ਬਾਹਰ ਡੁੱਲੂਗਾ, ਤਾਂ ਕਰਕੇ ਮੈਂ ਲਾਈਟ ਆਈ ਤੇ ਧੋਇਆ, ਨਹੀਂ ਤਾਂ ਅਸੀਂ ਕੱਲ ਪਰਸੋਂ ਕੱਲ ਹੀ ਧੋ ਲਾਂਦੇ। ਇਸ ਤਰ੍ਹਾਂ ਧੋਵਾਂਗੇ ਆਪਾਂ। ਬੱਚੇ ਸਕੂਲ ਵਗ ਗਏ, ਬੀਬੀ ਅੱਜ ਗਈ ਹੋਈ ਹੈ। ਮੈਂ ਕਿਹਾ ਚਲੋ, ਮੈਂ ਹੁਣ ਪੋਚੇ ਲਾ ਕੇ ਹਟੀ ਸੀ, ਸਾਫ ਸਫਾਈਆ ਕਰਕੇ, ਗਿਆਰਾਂ ਵੱਜਣ ਵਾਲੇ ਨੇ। ਤੇ
ਆਹ ਤੇ ਡੁੱਲੂ।
ਕਰੀ ਬੰਦ।
ਉਹ ਸਾਰੀ ਤੇ ਕੱਪੜਾ ਵਿਛਾਉਣ ਦੀ ਟੋਕਰੇ ਚ ਡੁੱਲੂ।
ਮੈਂ ਬਾ ਬਾਹਰ ਚੱਕਿਆ ਨਹੀਂ ਜਾਣਾ ਤੇ ਚਕਾ ਦੋਗੇ? ਚਕਾਉਂਦੇ ਨਹੀਂ ਫੇਰ ਤਾਂ ਫਿਰ ਮੈਂ ਆਪਦੇ ਹਿਸਾਬ ਨਾਲ ਵਿਛਾਇਆ, ਪੱਲੀ ਵਿਛਾਇਆ ਹੀ ਵਿਹੜੇ 'ਚ, ਪੱਕੇ ਵਿਹੜੇ 'ਚ ਕਈ ਦਿਨਾਂ ਨੂੰ ਸੁੱਕੂਗੀ। ਰੱਬ ਮੀਂਹ ਪਾਈ ਜਾਂਦਾ ਰੋਜ਼, ਮੀਂਹ ਨੇਰੀ ਮੀਂਹ ਨੇਰੀ ਰੋਜ਼ ਹੀ, ਕਿਹੜਾ ਸੁੱਕਣ ਦੇਊਗਾ। ਦਾਣਾ ਦੂਣਾ ਪੈ ਜੂ।
ਐ ਚੀਜ਼ ਉਹ ਕਰ ਲੈਣਾਂਗੇ, ਸਮਾਰਨ ਵਾਲੀ ਆਪਦੀ ਸਮਾਰ ਲੈਣੇ ਮੰਡੀ। ਮੈਨੂੰ ਵੀ ਲਾਲਚ ਹੋਇਆ ਪਿਆ ਵੀ ਚੱਲ ਹੁਣ ਸਰਦਾਰ ਜੀ ਹਨਾ ਘਰੇ ਹੁੰਦੇ ਨੇਗੇ, ਕੁਛ ਨਾ ਕੁਛ ਕਰਾ ਦਿੰਦੇ ਨੇਗੇ। ਹੁਣ ਟੋਕਰੇ ਇਹਨਾਂ ਤੇ ਚਕਵਾਉਂਗੇ। ਚਲੋ ਜੀ, ਆਪਾਂ ਕਣਕ ਧੋ ਲਈਏ, ਧੁੱਪ ਵਾਲੀਏ, ਜਰਕ ਜਰਕ ਨਿਬੇੜ ਲਈਏ ਦੋਨੇ ਜਣੇ ਲੱਗ ਕੇ ਕੰਮ, ਫੇਰ ਮਿਲਦੇ ਆ। ਲੋ ਜੀ, ਆਪਾਂ ਨੇ ਕਣਕ ਧੋ ਦਿੱਤੀ ਹੈਗੀ। ਜਿਹੜਾ ਟਾਈਮ ਹੈ ਹੁਣ ਢਾਈ ਵੱਜ ਗਏ ਨੇ। ਕਣਕ ਧੋ ਕੇ ਮੈਂ ਨਾ ਸਾਰਾ ਉੱਥੋਂ ਫਰਸ਼ ਸਾਫ ਸਫਾਈਆ ਕੀਤਾ, ਫਿਰ ਪੱਲੀਆਂ ਸੀ ਤਿੰਨ ਚਾਰ ਧੋਣ ਵਾਲੀਆਂ, ਬੋਰੀਆਂ ਉਹ ਧੋਤੀਆਂ, ਕਿਉਂਕਿ ਜਿਹੜੀ ਝਾੜ ਵਾਲੀ ਕਣਕ ਤੇ ਮਿੱਟੀ ਘੱਟੇ ਵਾਲੀ ਉਹ ਬੋਰੀਆਂ ਹਨਾ। ਤੇ ਕਣਕ ਧੋ ਕੇ, ਫਰਸ਼ ਧੋ ਕੇ, ਬੋਰੀਆਂ ਪੱਲੀਆਂ ਧੋ ਕੇ, ਫਿਰ ਨਹਾ ਕੇ ਹੁਣ ਮਾੜੀ ਜਿਹੀ ਰੈਸਟ ਕਰੀਏ ਦਸ ਕੁ ਮਿੰਟ, ਜਾਣੀ ਕਿ ਦਸ ਕੁ ਮਿੰਟ ਹੀ ਕਰੀਏ ਰੈਸਟ, ਉਹ ਵੀ ਰੈਸਟ ਨਹੀਂ ਕਰੀ। ਹਾਂ, ਤਰਸੇਮ ਬਿਮਾਰ ਹੋਇਆ ਪਿਆ ਨਾ, ਉਹਦਾ ਪਤਾ ਹੀ ਲੈਤਾ ਗਾ ਬਸ। ਮੈਂ ਇੰਨੇ ਚਿਰ 'ਚ ਦਮ ਜਾ ਗਿਆ, ਪੰਜ ਚਾਰ ਮਿੰਟ ਉਹਨਾਂ ਨਾਲ ਗੱਲਾਂ ਕਰ ਲਈਆਂ ਤੇ ਕੰਮ ਕਰ ਲਏ ਨੇਗੇ। ਹੁਣ ਆਪਾਂ ਨੇ ਕਣਕ ਕੁਣਕ ਧੋ ਲਈ ਆ, ਹੁਣ ਚਾਹ ਧਰੀ ਹੋਈ ਹੈਗੀ। ਇੱਧਰ ਕੈਮਰਾ ਚੇਂਜ ਕਰਕੇ ਦਿਖਾ। ਲੋ ਜੀ, ਕਣਕ ਆਪਾਂ ਵੱਡੀ ਪੱਲੀ ਤੇ ਪਾ ਦਿੱਤੀ ਹੈ ਤੇ ਧੋ ਕੇ। ਇੱਧਰ ਪੱਲੀਆਂ ਵੀ ਤਿੰਨ ਚਾਰ ਇਕੱਠੀਆਂ ਹੋ ਗਈਆਂ, ਹਵਾ ਨਾਲ ਸੁੱਕ ਗਈਆਂ। ਜਦੋਂ ਸਾਹ ਆ ਗਈ ਉਦੋਂ ਆਪਾਂ ਤੈਅ ਮਾਰ ਕੇ ਸਾਂਭ ਦੇਵਾਂਗੇ। ਤੇ ਇੱਧਰ ਨਾ ਹੁਣ ਤੁਹਾਡੇ ਵੀ ਭੈਣਾਂ ਦੇ ਹੋਊ ਕਰ ਕਿ ਮੈਂ ਹੁਣ ਕਣਕ ਸਾਫ਼ ਕਰਕੇ ਰੀਣ ਉਹ ਨਾ ਹਵਾ ਨਾਲ ਉੜ ਉੜ ਰੀਣ ਉਹਦੀ ਕਣਕ ਤੇ ਗੰਦੀ ਹੋ ਜਾਂਦੀ। ਇਹ 'ਚ ਆਪਾਂ ਜੀ ਲਾਈ ਹੈ ਮਧਾਣੀ ਮਲਾਈ 'ਚ, ਤੇ ਹਜੇ ਦੁੱਧ ਰਿੜ ਮਲਾਈ ਰਿੜਕਾਂਗੇ। ਤੇ ਇੱਧਰ ਚਾਹ ਧਰੀ ਹੋਈ ਹੈਗੀ, ਚਾਹ ਧਰੀ ਹੋਈ ਹੈ। ਤੇ ਚਾਹ ਤੋਂ ਬਾਅਦ ਚਾਹ ਪੀ ਕੇ ਚਾਹ ਪੀ ਕੇ ਤੇ ਆਪਾਂ ਕਰਾਂਗੇ ਜੀ ਸਬਜ਼ੀ ਦੀ ਤਿਆਰੀ। ਸਬਜ਼ੀ ਬਣਾਵਾਂਗੇ ਅੱਜ ਚੱਪਣ ਕੱਦੂ, ਚੱਪਣ ਕੱਦੂ, ਕੱਦੂ ਕੱਦੂ। ਲੋ ਜੀ, ਆਹ ਚੱਪਣ ਕੱਦੂ ਨੇ। ਆਹ ਮਾਸੀ ਨਾ ਆਪਦੇ ਪੋਤੀਆਂ ਨੂੰ ਉਹਨਾਂ ਦੇ ਚੀਕੂ ਕਿਰ ਗਏ, ਚੀਕੂ ਤੇ ਚੀਕੂ ਲੱਗੇ ਪਏ ਨੇ। ਆਪਣੇ ਤਾਂ ਮੈਸ ਨਹੀਂ ਨਹੀਂ ਛੱਡੇ ਹੈਗੇ। ਕੁੜੀਆਂ ਨੂੰ, ਆਪਦੇ ਪੋਤੀਆਂ ਨੂੰ ਚੀਕੂ ਦੇ ਕੇ ਗਏ, ਕਹਿੰਦੇ ਸਕੂਲੋਂ ਆਉਣ ਵਾਲੀਆਂ ਨੇ। ਤੇ ਆਹ ਆਪਾਂ ਸਬਜ਼ੀ ਬਣਾਵਾਂਗੇ, ਇਹਨਾਂ ਨੂੰ ਨਾ ਚਾਹ ਪੀ ਕੇ ਧੋ ਕੇ ਚੀਰਾਂਗੇ, ਚੱਪਣ ਕੱਦੂ ਦੀ ਸਬਜ਼ੀ ਬਣਾਵਾਂਗੇ ਤੇ ਨਾਲੇ ਬਣਾਵਾਂਗੇ ਜੀ ਘਿਓ। ਮੈਂ ਕੋਲੇ ਖੜੀ ਆਂ, ਮੈਂ ਚਾਹ 'ਚ ਚਾਹ ਚੁੱਲ੍ਹੇ 'ਚ ਨਾ ਪੈ ਜੇ, ਤੇ ਇਸ ਕਰਕੇ ਨਾ ਕੋਲੇ ਖੜ ਕੇ ਚਾਹ ਬਾਲਣੀ ਹੈ, ਕਿਉਂਕਿ ਚੁੱਲ੍ਹਾ ਵੀ ਖਰਾਬ ਹੋ ਜੂ। ਬਸ ਹੁਣ ਵੀ ਇਹ ਵੀ ਇੱਕ ਅੱਧਾ ਦਿਨ ਹੀ ਆ, ਚੁੱਲ੍ਹਾ ਜਿਹਾ ਵੀ ਚੱਕ ਕੇ ਧਰ ਦਿਆਂਗੇ, ਕਿਉਂਕਿ ਫਿਰ ਬਿੱਲ ਬਾਹਲਾ ਆ ਜਾਂਦਾ, ਯੂਨਿਟਾਂ ਟੱਪ ਜਾਂਦੇ ਨੇ, ਇਹ ਲਾਈਟ ਬਹੁਤ ਖਿੱਚਦਾ ਹੈਗਾ। ਤੇ ਹੁਣ ਏਸੀ ਲਾਉਣ ਲੱਗਾਂਗੇ। ਏਸੀ ਲਾਉਣ ਲੱਗ ਗਏ ਜਦੋਂ ਫਿਰ ਉਧਰੋਂ ਏਸੀ ਲਾਈਟ ਖਿੱਚਿਆ ਕਰੂ, ਉਧਰੋਂ ਇਹ ਚੀਜ਼ ਖਿੱਚਿਆ ਕਰੂ, ਫਿਰ ਆਪਾਂ ਇਹਨੂੰ ਅਣਸਰਦੇ ਨੂੰ ਬਾਲਿਆ ਕਰਾਂਗੇ। ਬਾਲਿਆ ਤਾਂ ਕਰਾਂਗੇ, ਜਾਣੀ ਕਿ ਅਣਸਰਦੇ ਜਿਹਨੂੰ ਚੁੱਲ੍ਹੇ 'ਤੇ ਬਣਾ ਲਿਆ ਕਰਾਂਗੇ ਸਬਜ਼ੀ ਸੁਬਜ਼ੀ, ਜਾਂ ਗੈਸ 'ਤੇ ਬਣਾ ਲਿਆ ਕਰਾਂਗੇ, ਕੋਈ ਫਰਕ ਨਹੀਂ ਪੈਂਦਾ। ਸਾਰੀ ਗਰਮੀ ਇੱਕ ਸਿਲੰਡਰ, ਦੋ ਸਿਲੰਡਰਾਂ ਨਾਲ ਸਾਰੀ ਗਰਮੀ ਨਿਕਲ ਜੂਗੀ। ਹੁਣ ਤੱਕ ਬਸ ਐਂ ਮਚਾ ਲਾ ਜਾਲ ਲੈਣੇ ਹੁੰਦੇ ਚੁੱਲ੍ਹਾ, ਕਿਉਂਕਿ ਵੀ ਯੂਨਿਟਾਂ ਵਾਧੂ ਰਹਿੰਦੀਆਂ ਨੇਗੀਆਂ, ਤਾਂ ਕਰਕੇ ਚੁੱਲ੍ਹਾ ਬਾਲ ਲੈਣੇ ਆਂਗੇ। ਸਰਦਾਰ ਜੀ ਨੂੰ ਕਣਕ ਤਬਾਹ ਕੇ ਉੱਪਰ ਵਾਗੇ ਇੱਕ ਵਜੇ ਧੋਤੀ ਗਈ ਸੀ ਕਣਕ, ਫਿਰ ਮੈਨੂੰ ਉੱਥੋਂ ਸਫਾਈ ਕਰੀ, ਬੋਰੀਆਂ ਧੋਤੀਆਂ, ਪੱਲੀਆਂ ਧੋਤੀਆਂ, ਤਾਂ ਕਰਕੇ ਫਿਰ ਮੈਨੂੰ ਨਾ ਬਾਹਲਾ ਟਾਈਮ ਲੱਗ ਗਿਆ। ਫਿਰ ਮੈਨੂੰ ਐ ਹੋ ਗਿਆ ਲਾਲਚ, ਫਿਰ ਮੈਂ ਸੰਨੀ ਵੀ ਕਰੀ ਆਈ। ਮੈਂ ਕਿਹਾ ਨਹਾਉਣ ਤੋਂ ਪਹਿਲਾਂ ਸੰਨੀ ਵੀ ਕਰਦਾ, ਅੱਧਾ ਕੁ ਟੋਕਰਾ ਕਰਦੇ ਹੁੰਦੇ ਹਾਂ ਸੱਜਰ ਮੱਝ ਨੂੰ, ਕਿਉਂਕਿ ਸੱਜਰੀ ਤੂੜੀ ਹੈਗੀ ਤਾਜ਼ੀ, ਅਤੇ ਅਸੀਂ ਤਾਜ਼ੀ ਤੂੜੀ ਪਾਉਣੇ ਆ, ਜੇ ਗਿੱਲੀ ਕਰਕੇ ਪਾਉਣੇ ਆ ਪਸ਼ੂਆਂ ਨੂੰ। ਹਾਏ, ਕੋਲੇ ਖੜੀ ਨੇ ਕੱਢ ਹੀ ਦਿੱਤੀ ਚਾਹ, ਬਚ ਗਈ। ਗੱਲਾਂ ਕਰਦੀ ਕਰਦੀ ਨੇ ਬਚ ਗਿਆ ਕੰਮ। ਇੰਨਾ ਸ਼ੁਕਰ ਕੋਲੇ ਖੜੀ ਸੀਗੀ ਤਾਂ ਸਰ ਗਿਆ। ਹੁਣ ਪੋਚੇ ਨੂੰ ਕੰਮ ਵੱਧ ਗਿਆ, ਪੋਚਾ ਲਿਆਉਣਾ ਪਊ ਚੱਕ ਕੇ। ਸਰਦਾਰ ਜੀ ਹੁੰਦੇ ਗਾਲਾਂ ਦਿੰਦੇ। ਚਲੋ ਜੀ, ਆਪਾਂ ਬਾਅਦ ਚ ਮਿਲਦੇ। ਮੈਂ ਸਫਾਈ ਕਰਦਾ, ਇਹਨਾਂ ਨੂੰ ਚਾਹ ਪਿਆ ਦਾਂ ਸਾਰਿਆਂ ਨੂੰ, ਫਿਰ ਮਿਲਦੇ ਹਾਂ। ਆਪਾਂ ਨੇ ਚਾਹ ਪਾਣੀ ਪੀ ਲਿਆ, ਸੁਖਮਨ ਹੋਰੀਆਂ ਸਕੂਲੋਂ ਆ ਗਈਆਂ, ਇਹਨਾਂ ਨੂੰ ਚਾਹ ਪਾਣੀ ਪਿਆ ਦਿੱਤਾ ਤੇ ਆਪਾਂ ਕਰਦੇ ਹਾਂ ਜੀ ਸਬਜ਼ੀ ਦੀ ਤਿਆਰੀ। ਸਬਜ਼ੀ ਬਣਾਵਾਂਗੇ ਆਪਾਂ ਚੱਪਣ ਕੱਦੂ ਸੁੱਕੇ ਸੁੱਕੇ। ਤੇ ਕੱਲ ਮੈਂ ਨਾ ਸਬਜ਼ੀ ਵਾਲੇ ਭਾਈ ਤੋਂ ਪਰਸੋਂ ਚੱਪਣ ਕੱਦੂ ਲੈਂਦੀ ਸੀ। ਸਰਦਾਰ ਜੀ ਕਹਿੰਦੇ ਇੱਕ ਚੱਪਣ ਕੱਦੂ ਇੱਕ ਪੇਠਾ ਘਰੇ ਨਹੀਂ ਵਾੜਨਾ। ਕੱਲ ਆ ਸਾਹਮਣੇ ਘਰ ਵਾਲੀ ਭੈਣ ਦੇ ਗਈ ਚੱਪਣ ਕੱਦੂ। ਹੁਣ ਆਪਾਂ ਇਹਨਾਂ ਦੀ ਸਬਜ਼ੀ ਬਣਾਵਾਂਗੇ। ਤੇ ਕਹੇ ਮੈਂ ਕਿਹਾ ਹੁਣ ਖਾ ਲੂੰਗਾ ਨਾ? ਹਾਂ, ਹੁਣ ਤਾਂ ਖਾ ਲੂੰਗਾ। ਹੁਣ ਪਤਾ ਨਹੀਂ ਕੀ ਗੱਲ ਘੱਟ ਖਾਂਦੇ ਨੇ ਸਰਦਾਰ ਜੀ ਚੱਪਣ ਕੱਦੂ ਤੇ ਪੇਠਾ ਬਹੁਤ ਘੱਟ ਖਾਂਦੇ ਨੇਗੇ। ਇੱਕ ਰਾਜਮਾ, ਇੱਕ ਕਾਬਲੀ ਛੋਲੇ, ਚੱਪਣ ਕੱਦੂ, ਪੇਠਾ, ਇਹ ਤਿੰਨ ਚਾਰ ਚੀਜ਼ਾਂ ਖਾਂਦੇ ਨਹੀਂ ਹੈਗੇ। ਕਰੇਲੇ ਰੋਜ਼ ਊਂ ਨੀ ਚੰਗੇ ਲੱਗਦੇ ਤਲੇ ਹੋਏ ਹਨਾ, ਭਿੰਡੀਆਂ ਕਰੇਲੇ ਹਨਾ। ਤੇ ਕੱਦੂ ਬਹੁਤ ਵਧੀਆ ਲੱਗਦਾ, ਦੇਸੀ ਕੱਦੂ ਦੁੱਧ ਪਾ ਕੇ ਵੀ ਵਧੀਆ ਬਣਦਾ, ਕੱਲੇ ਪਿਆਜ਼ ਪਾ ਕੇ ਵੀ ਬਹੁਤ ਵਧੀਆ ਬਣਦਾ, ਕੱਲਾ ਵੀ ਵਧੀਆ ਬਣਦਾ ਗਾ। ਆਪਣੇ ਬੇਲਾਂ ਤੇ ਬਹੁਤ ਸੋਹਣੇ ਕੱਦੂ ਲੱਗੇ ਪਏ ਨੇ, ਦੋ ਚਾਰ ਦਿਨਾਂ ਨੂੰ ਹੋ ਜਾਣਗੇ। ਤਿੰਨ ਚਾਰ ਬੇਲਾਂ ਹੋਈਆਂ ਪਈਆਂ ਨੇ ਘਰੇ, ਵਧੀਆ ਸਬਜ਼ੀ ਦਾ ਡੰਗ ਲੈਣ ਲੱਗ ਜੂ ਦਸ ਦਿਨਾਂ ਨੂੰ ਤਾਂ। ਆ ਹੁਣੀ ਦਸ ਦਿਨ ਔਖਾ ਵਾ, ਐਤਕੀ ਲੇਟ ਹੋ ਗਈ ਸਬਜ਼ੀ, ਬਸ ਘੋਲ ਘੋਲ ਚ ਹੀ ਲੇਟ ਹੋ ਜਾਂਦੀ ਹੈ ਸਬਜ਼ੀ।
ਥੋੜੀ ਥੋੜੀ ਹੁੰਦੇ ਨਾ, ਉਹਦੇ ਨਾਲ ਹੀ ਡੰਗ ਲੈ ਜਾਂਦਾ, ਇੱਕ ਡੰਗ ਕੋਈ ਕਰ ਲਈ, ਇੱਕ ਡੰਗ ਕੋਈ। ਫਿਰ ਹੁਣ ਤਾਂ ਬੱਚੇ ਸਕੂਲ ਜਾਂਦੇ ਨੇ, ਹੁਣ ਤਾਂ ਫਿਰ ਦੋ ਟਾਈਮ ਸੱਜਰੀ ਸਬਜ਼ੀ ਲੋਟ ਆਉਂਦੀ ਹੈ, ਵੀ ਲੋਟ ਨਹੀਂ ਆਉਂਦੀ ਹੈਗੀ। ਇੱਕ ਬੈਣ ਦਾ ਬਾਹਲਾ ਸੁਨੇਹਾ ਟਾਈਮ ਹੁੰਦਾ ਵੀ ਤੜਕੇ ਨਹੀਂ ਵਾਲੀ ਹਨਾ, ਹੌਲ ਨਗਿਆਰੇ ਬਣਾ ਲਏ ਕੋਈ ਸਬਜ਼ੀ। ਸਾਢੇ ਛੇ ਵਜੇ ਨੂੰ ਜਾਣਾ ਹੁੰਦਾ ਕੁੜੀਆਂ ਨੇ, ਛੇ ਚਾਲੀ ਨੂੰ, ਤੇ ਫਿਰ ਔਖਾ ਹੋ ਜਾਂਦਾ। ਆਪਾਂ ਇਹਦੇ ਲਈ ਲਿਆਇਆ ਜੀ ਟਮਾਟਰ।
ਬੀਬੀ ਨਾਲ ਮੈਂ ਹੋਈ।
ਹੈ।
ਉਹ ਸੀ। ਆ ਜਾ ਮਾਸੀ ਆ ਗਈ।
ਮਗਰ ਮਾਸੜ ਵੀ ਆਉਂਦਾ।
ਤੇ ਕੌਣ?
ਕੁੱਤਾ ਤਾਂ।
ਡੌਗੀ।
ਅਦਰਕ, ਟਮਾਟਰ, ਪਿਆਜ਼, ਸਾਰਾ ਕੁਛ ਆ। ਤੇ ਆਪਾਂ ਬਣਾਵਾਂਗੇ ਸਬਜ਼ੀ। ਮਾਸੀ ਕਾਹਦੀ ਸਬਜ਼ੀ ਬਣਾਓ ਅੱਜ ਮਾਸੀ?
ਮੈਂ ਤਾਂ ਤੁਹਾਡੀ ਵੀ ਸਬਜ਼ੀ
ਇਹ ਖਾ ਲਈ, ਇਹ ਖਾ ਲਈ। ਬਣਾ ਲੈ ਕਰੇਲੇ ਕਿ ਬਣਾਏ ਨਹੀਂ?
ਬਣਾਉਣੀ ਆ।
ਅੱਜ ਬਣਾਵਾਂਗੇ।
ਇੰਨੇ ਦਿਨਾਂ ਦੇ।
ਫਰਿੱਜ 'ਚ ਪਾਏ ਤਾਂ ਤੁਸੀਂ ਖਰਾਬ ਹੁੰਦਾ।
ਅਸੀਂ ਤਾਂ ਹਾਜ਼ਮਾ ਵੀ ਕਰਤੇ।
ਤੁਹਾਡਾ ਤਾਂ ਕੀ ਅੰਤ ਹੈ ਭਾਈ, ਆ ਤੁਹਾਡੇ ਪੀਸੇ ਦਾ ਕੀ ਸਾਨਣਾ।
ਬਹਿ ਜਾ।
ਬਹਿ ਜਾ।
ਗਰਮੀ ਆ ਪਰ ਹੱਡ ਪੈਰ ਟੁੱਟੀ ਜਾਂਦੇ ਨੇ ਸਾਰੇ।
ਚੀਕੂ ਸਵਾਦ ਸੀਗੇ।
ਹਾਂ, ਵਧੀਆ।
ਹਾਂ,
ਕੋਈ ਨਾ ਕੋਈ ਲੈ ਆਉਂਦਾ ਫਿਰ ਹੁਣ।
ਨਹੀਂ, ਹੁਣ ਮੈਂ ਕੁੱਤਾ ਦੇ ਕੇ ਕੁਲਵੀਰੇ ਕਾ ਫਿਰਦਾ ਹੁੰਦਾ ਉੱਥੇ।
ਹਾਂ।
ਨਹੀਂ, ਆ ਮੁੰਨਿਆ ਮਾਨਿਆ ਬਲਾ ਹੀ ਸੋਹਣਾ।
ਵੈਸੇ ਇਹਦੇ ਨਾਲ
ਹੋਰ।
ਕੁਛ ਨਹੀਂ ਕਹਿੰਦਾ ਆ ਸੁਖਮਨ
ਹਾਂ, ਇਹਦੇ ਨਾਲ ਦਾ
ਨਹੀਂ
ਡਰਦੀ ਆ।
ਬਲਾ ਹੀ ਸੋਹਣਾ, ਸਾਫ ਸਾਫ
ਨਾ ਪਈ ਵਾਲੇ
ਕੁਛ ਨਹੀਂ ਕਹਿਣਾ ਸੁਖਮਨ ਤਾਂ।
ਹੈ।
ਮੈਂ ਕਿਹਾ ਇਹ ਤੇ ਹਜਾਮ ਸਹੀ ਕਰਾ ਲਿਆ। ਮੈਂ ਤਾਂ ਕਿਹਾ ਮੈਂ ਥੋੜੇ ਹੌਲੇ ਵਾਲ ਹੋ ਜਾਣ ਤਾਂ ਕਮਲਾ ਹੋਇਆ।
ਹੋਰ। ਉਹ ਤਾਂ ਬਲਾ ਹੀ ਸੋਹਣਾ, ਹੌਲਾ ਹੌਲਾ ਐ ਫਿਰੇ ਮੌਰ ਨਾ ਭੱਜਿਆ।
ਹੁਣ ਗਰਮੀ ਆ ਗਈ ਨੀ, ਜੱਤ ਜੀ ਵਾਲੀ ਵੱਡੀ ਵੱਡੀ ਹੋਈ ਪਈ ਆ।
ਹੋਰ ਇਹ ਤਾਂ ਮਰਨ ਵਾਲਾ ਹੋ ਜਾਂਦਾ ਫਿਰ।
ਇਹ ਕੋਈ ਕਰਦੇ ਹੋਣਗੇ।
ਦੇਖਦੇ ਕੁੱਤਿਆਂ ਦੇ ਕੋਲ ਲੈ ਕੇ ਜਾਂਦਾ ਉਹ ਹਨਾ ਫਿਰ।
ਹੂੰ, ਸਾਫ਼ ਕਰਾ ਲਿਓ ਵਿਚਾਰੇ ਨੂੰ, ਜਟਾਂ ਹੋਈਆਂ ਪਈਆਂ ਮਰਨ ਵਾਲੀ।
ਹੁਣ ਗਰਮੀ ਚ ਬਾਹਲਾ ਔਖਾ ਹੋ ਜੂ। ਤੜਕੇ ਕੁਲਦੀਪ ਆਇਆ ਤੇ ਨਵੀ ਦਾ ਡੈਡੀ ਬਾਹਰ ਚ ਕੀ ਭੌਂਕਿਆ ਉਹਨੂੰ, ਉਧਰ ਮੈਂ ਕੋਠੇ 'ਚ ਚੜ ਗਈ, ਉਧਰੋਂ ਉਹ ਕਿਤੇ ਬਾਹਰ ਚ ਆ ਗਿਆ ਤੇ ਭੌਂਕਿਆ ਵੀ ਤੂੰ ਸਾਡੇ ਆ ਗਿਆ।
ਅੱਛਾ।
ਹੁਣ ਦੇਖਦੇ।
ਮਿਕਸੀ ਚੱਲਦੀ ਤੁਹਾਡੀ? ਹੈਗੀ ਮਿਕਸੀ?
ਮਿਕਸੀ ਤਾਂ ਨਹੀਂ ਹੈਗੀ, ਜੂਸਰ ਹੈਗਾ।
ਜੂਸਰ ਤੋਂ ਕੀ ਕਰਾਉਣਾ?
ਸਾਡੇ ਤਾਂ ਮਿਕਸੀ ਉਹਨਾਂ ਦੇ ਘਰੇ ਹੀ ਪਿਆ ਪਈ ਹੈਗੀ।
ਸਾਡੇ ਤਾਂ ਇਹੀ ਖਰਾਬ ਕਰਿਆ ਉਹ ਰੋ ਰੋ ਨੇ।
ਕਿਹਦੇ?
ਆਪ ਹੀ ਪਾ ਕੇ ਟਮਾਟਰ ਧਰੀ ਪੱਕੇ ਖਰਾਬ ਕਰਕੇ ਧਰਤੀ।
ਅਹ ਕਾਲੂ ਉਹਨਾਂ ਦੇ ਘਰੇ ਪਈ ਆ, ਦੋ ਸਾਲ ਹੋ ਗਏ। ਬੁੜ ਕੇ ਫੜਾ ਕੇ ਤਾਂ ਨਹੀਂ ਗਏ ਬੀਬੀ? ਲਿਆਉਂਗੀ ਮੈਂ ਵੀ ਮਿਕਸੀ, ਬਿਨਾਂ ਸਰਦਾ ਨਹੀਂ। ਜੇ ਕੋਈ ਚੀਜ਼ ਰਗੜਨੀ ਆ ਜਬਕਾ ਜਬਕਾ ਹੀ ਆ ਰਹਿੰਦਾ ਉਹ।
ਇਹ ਤਾਂ ਖਰਾਬ ਵਾਲਾ ਛੇਤੀ ਹੁੰਦੀਆਂ ਨੇ।
ਹਾਂ, ਨਹੀਂ ਥੋੜੀ।
ਕੋਈ ਮਹਿੰਗੀ ਜਿਹੀ ਲਿਆਵੇ ਦਸ ਪੰਦਰਾਂ ਹਜ਼ਾਰ ਵਾਲੀ, ਉਹ ਨਹੀਂ ਹੁੰਦੀ ਖਰਾਬ।
ਹਾਂ, ਦਸ ਪੰਦਰਾਂ ਹਜ਼ਾਰ ਆ ਇਹਦੀ ਅਸਲੀਅਤ ਮੈਂ ਪੰਜ ਹਜ਼ਾਰ ਦੀ ਆਈ, ਪੂਰੀ ਵਧੀਆ ਹੈ।
ਨਾ ਸੱਚੀ ਲੈ।
ਕੀਰੀ
ਆਪ ਨੂੰ।
ਹਾਂ, ਫਿਰ ਇਹੀ ਜਿਹੀ ਲਿਆ ਪੰਜ ਹਜ਼ਾਰ ਦੀ,
ਹਾਂ,
ਉਹੀ
ਥੋੜਾ ਵੱਧ ਪੈਸਾ
ਇੰਨੀ ਨੰਬਰ ਆ ਨਾ, ਹਿਲਦੀ ਨਹੀਂ ਹੁਲਦੀ ਨਾ ਹੀ ਹੈ ਤਾਂ ਉੱਤੇ
ਲਿਆਵੇ ਫਿਰ ਹਨਾ।
ਹੂੰ, ਉਹਦੇ ਚ ਕਰਕੇ ਗਿਆ ਨਿਕਲਿਆ।
ਵਰਗਾ ਮਾਰਨੀ। ਦੇਖਿਆ ਨੀ? ਹਾਂ, ਹੋਰ ਮੈਨੂੰ
ਹੂੰ, ਉਹਦੇ ਦੇ ਕਰੀ ਵੀ ਹੈਗੀ ਤੇ ਆਪਣੀ ਨਿਰਮਲ ਦੇ।
ਕਿਹਦੀ ਉਹਦੀ ਹਲਵਾਈ ਦੀ ਜਿੱਦੇ ਇਹਦੇ ਪਕੌੜੇ ਪਕਾਏ ਸੀ ਹਨਾ, ਜਿੱਦੇ ਪਕੌੜੇ ਪਕਾਏ ਸੀ ਅਹ ਸੱਤ ਵਾਲੇ ਦਿਨ, ਉਹਦੇ ਜਿਹੜੀ ਮਿਕਸੀ ਤੀ ਕਿੰਨੇ ਟਮਾਟਰ ਗ੍ਰਾਈਂਡ ਕਰੇ ਤੀ ਉਹਦੇ ਨਾਲ।
ਹੈ।
ਹੋਰ ਹੋਰ ਦਿਹਾੜੀ।
ਟੋਕਰਾ ਕਰਿਆ ਤੀ ਵਿੱਚ ਹੀ
ਹਾਂ,
ਹਾਂ,
ਲਸਣ, ਆਦਾ, ਮਿਰਚਾਂ ਸਾਰਾ ਕੁਝ ਕਰਾ ਕੇ ਗਿਆ ਤੇਰੀ
ਉਹ ਤਾਂ ਗੋਲੀ ਮਾਰਦੀ ਸੀ ਵੱਢ ਕੇ।
ਚਲੋ ਜੀ, ਆਪਾਂ ਸਬਜ਼ੀ ਦੀ ਤਿਆਰੀ ਕਰ ਲਈਏ, ਆਪਾਂ ਬਾਅਦ ਚ ਮਿਲਦੇ ਹਾਂ।
ਰਹਿੰਦਾ ਸੀਗਾ।
ਆਪਣੀ ਨਿਰਮਲ ਦੀ।
ਖਾਣ ਦਾ ਕੋਲ ਉੱਠ ਖੜੇ, ਪੈਸੇ ਲੈ ਜਾਓ। ਟਿਊਸ਼ਨ ਤੇ ਜਾਂਦੇ ਨੇ, ਕਹਿੰਦੇ ਖਾਣ ਨੂੰ ਪੈਸੇ ਦਿਓ। ਆ ਰੀਣ ਜੀ ਤੇ ਮੱਖੀਆਂ, ਮੈਂ ਤਾਂ ਮੱਖੀਆਂ ਤੋਂ ਡਰਦੀ ਕਿ ਉਹ ਅੰਦਰ ਹੀ ਲੈ ਗਈ। ਅੱਜ ਪਤਾ ਨਹੀਂ ਇੰਨੀਆਂ ਮੱਖੀਆਂ ਕਾਹਤੋਂ ਆਈਆਂ ਨੇ। ਲੋ ਜੀ, ਸਬਜ਼ੀ ਆਪਾਂ ਨੇ ਤੜਕਾ ਲਾ ਦਿੱਤਾ ਚੱਪਣ ਕੱਦੂਆਂ ਦੀ ਸਬਜ਼ੀ ਨੂੰ। ਜਵਾਕ ਤਾਂ ਨੱਕ ਵੱਟਦੇ ਨੇ, ਜਵਾਕਾਂ ਦਾ ਪਿਓ ਵੀ ਨੱਕ ਵੱਟਦਾ ਕੱਦੂ ਨੂੰ ਚੱਪਣ। ਲੋ ਜੀ, ਆਜੋ ਅੰਦਰ। ਅੰਦਰ ਆਪਣਾ ਧਰਿਆ ਹੋਇਆ ਜੀ ਘਿਓ, ਇੱਥੇ ਬਾਹਰੇ ਮੱਖੀਆਂ ਨੇ। ਆਈ ਨਹੀਂ ਪਤਾ ਮੈਂ ਸਬਜ਼ੀ ਵੀ ਅੰਦਰ ਹੀ ਲੈ ਜਾਂਦੀ ਐ, ਐ ਤੰਗ ਕਰਿਆ ਮੱਖੀਆਂ ਨੇ। ਘਿਓ ਵੀ ਨਾ ਨਿਕਲ ਜੀ ਆਪਣਾ। ਟਾਈਮ ਆ ਜਿਹੜਾ ਸਾਢੇ ਚਾਰ ਹੋ ਗਏ। ਘਿਓ ਧਰਿਆ ਹੋਇਆ ਇੱਧਰ, ਫਿਰ ਘੱਟ ਗੈਸ ਤੇ ਇੱਕ ਧਰ ਕੇ ਘਿਓ ਨੂੰ ਆਪਦਾ ਕੰਮ ਕਰ ਲੂ। ਜਿੰਨਾ ਚਿਰ ਇਹ ਹੈਗੀਆਂ ਨੇ ਹੈਗੀਆਂ ਨੇ, ਫਿਰ ਮੈਂ ਆਪਦਾ ਨਾ ਕੰਮ ਕਰੂੰ। ਮੁੱਦੇ ਵਾਲੀ ਮੱਖਣੀ ਵੀ ਪਈ ਹੋਊ ਹਨਾ। ਆ ਤਾਂ ਨਹੀਂ ਆਹੋ ਆਗਾ ਪੜੀਏ ਫਰਿੱਜ ਹਾਲਾਤ ਆ ਇਹ ਕਿਵੇਂ ਜੇ ਲੋਟ ਆਊ? ਤੇਰੇ ਡੈਡੀ ਨੂੰ ਕਹਿ ਕੇ ਲੋਟ ਕਰਾਉਣਾ। ਇਹ ਥੱਲੋਂ ਦੀ ਤਾਂ ਡੈਂਕ ਜੀ ਮਾਰ ਸਾਫ਼ ਕਰਨ ਗਈ ਹੋ। ਲੋ ਜੀ, ਆਪਣੀ ਉਰੇ ਮੱਖਣੀ ਜੀ ਪਈ ਸੀ ਨਾ ਉਹਦੇ ਵਾਲੀ, ਵਿੱਚ ਹੀ ਪਾ ਨਾ ਸੱਜਰੀ ਕੇ ਰੱਖਣੀ ਹੈ ਗੁਰਮਨ ਹੈ।
ਪਤਾ ਨਹੀਂ।
ਇਹ ਜਿਹੜਾ ਉਹਦੇ ਬਣਾਇਆ ਸੀ ਕਿ ਉਹ ਖਾਧੇ ਨਹੀਂ ਕਿਸੇ ਨੇ, ਵਿੱਚ ਹੀ ਪਾ ਦੇਣੀ ਆ। ਫਿਰ ਰੱਖਦੀ ਨਹੀਂ ਹੁਣ ਮੈਂ ਫਰਿੱਜ 'ਚ, ਇੰਨੇ ਭਾਂਡੇ ਜਮਾ ਹੋਈ ਜਾਂਦੇ ਨੇ, ਖਾਂਦੇ ਨਹੀਂ ਕਰਦੀ ਮੈਂ। ਲੋ ਜੀ, ਆਪਣੇ ਘਿਓ ਵਾਲੀ ਕੌਲੀ ਵੀ ਵਿਹਲੀ ਹੋ ਗਈ। ਗਰਮੀ ਹੋ ਗਈ ਆ ਬਾਹਲੀ, ਕੀ ਕਰੂ ਕੋਈ, ਕੰਮ ਕਰੇ ਬਿਨਾਂ ਸਰਦਾ ਨਹੀਂ। ਅੱਜ ਤਾਂ ਮੈਥੋਂ ਰੈਸਟ ਵੀ ਨਹੀਂ ਹੋਈ ਹੈਗੀ, ਕੀ ਕਰਾਂ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਆਂ, ਘਿਓ ਬਣਾ ਲਈਏ। ਲੋ ਜੀ, ਆਪਾਂ ਨੇ ਧਾਰਾਂ ਕੱਢ ਲਈਆਂ ਨੇਗੀਆਂ ਤੇ ਘਿਓ ਪੁਣ ਲਿਆ। ਘਿਓ ਵਾਲੇ ਭਾਂਡੇ ਆਪਾਂ ਹੁਣ ਧੋਣੇ ਆਂਗੇ ਤੇ ਇਹ ਚ ਆਪਾਂ ਰਿੜਕਿਆ ਸੀ, ਇਹ ਚ ਘਿਓ ਬਣਾਇਆ ਸੀ, ਇਹ ਸਾਫ਼ ਕਰ ਲੈਣੇ ਆ। ਪੋਣੀ ਨਾਲ ਪੁਣਿਆ ਸੀ। ਦੁੱਧ ਬਾਅਦ ਵਾਲੀਆਂ ਬਾਲਟੀਆਂ ਹੋ ਗਈਆਂ ਤੇ ਬਸ ਹੁਣ ਜੋ ਧੂਪ ਲਾ ਲਾਂਗੇ। ਬੀਬੀ ਰੋਟੀ ਬਣਾਉਂਦੀ ਹੈ ਹਨਾ, ਸੁਖਮਨ ਗੁਰਮਨ ਹੋਰਾਂ ਟਿਊਸ਼ਨ ਤੋਂ ਆ ਜਾਣਗੀਆਂ। ਹੁਣ ਜਿਹੜਾ ਟਾਈਮ ਆ ਸਾਢੇ ਛੇ ਹੋ ਗਏ। ਇਸ ਤਰ੍ਹਾਂ ਕੰਮ ਹੋ ਜਾਂਦੇ ਨੇ ਆਪਣੇ ਰਲ ਮਿਲ ਕੇ।
ਤੇ ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।